ਪਿੰਡ ਦੇ ਇੱਥੇ ਖਲੋਤੇ ਹੀ, ਅਸੀਂ ਕੁੜੀ ਦੇ ਕੋਲ ਖਲੋਤੇ ਹੀ ਔਰ ਜਿੰਨੇ ਬੰਦੇ ਆ।
ਤਰਨਤਾਰਨ ਦੇ ਨੇੜਲੇ ਪਿੰਡ ਦਿਆਲ ਰਾਜਪੂਤ ਵਿੱਚ ਵਾਪਰੀ ਦਿਲ ਦਹਿਲਾਉਣ ਵਾਲੀ ਵਾਰਦਾਤ। ਇੱਕ ਔਰਤ ਨੂੰ ਹੱਥ ਪੈਰ ਬੰਨ੍ਹ ਕੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇਲਜ਼ਾਮ ਪਤੀ ਅਤੇ ਉਸ ਦੇ ਸਾਥੀਆਂ ਤੇ ਲੱਗੇ ਨੇ। ਹਰਵਿੰਦਰ ਕੌਰ ਨਾਲ ਹੋਏ ਬੁਰੇ ਸਲੂਕ ਦੀ ਗਵਾਹੀ ਭਰਦੀਆਂ ਨੇ ਇਹ ਤਸਵੀਰਾਂ, ਜੋ ਇੱਕ ਪ੍ਰਤੱਖਦਰਸ਼ੀ ਨੇ ਆਪਣੇ ਮੋਬਾਈਲ ਫੋਨ 'ਚ ਕੈਦ ਕੀਤੀਆਂ। ਹਰਵਿੰਦਰ ਕੌਰ ਦਾ ਅੰਗਰੇਜ਼ ਸਿੰਘ ਨਾਲ ਸਾਲ 2002 'ਚ ਵਿਆਹ ਹੋਇਆ ਸੀ। ਉਹਨਾਂ ਦੇ ਇੱਕ ਬੇਟਾ ਤੇ ਇੱਕ ਬੇਟੀ ਹੈ। ਕਿਸੇ ਨੇ ਹਰਵਿੰਦਰ ਕੌਰ ਦੇ ਪਰਿਵਾਰ ਨੂੰ ਸੂਚਿਤ ਕੀਤਾ ਤਾਂ ਉਹ ਮੌਕੇ ਤੇ ਪਹੁੰਚੇ।
ਅਸੀਂ ਗਏ ਆ ਜੀ, ਅਸੀਂ ਮੁੜ ਚੌਂਕੀ ਗਏ ਆ, ਮਾਣਾ ਚੌਂਕੀ ਤੋਂ ਫਿਰ ਪੁਲਿਸ ਵਾਲੇ ਲੈ ਨਾਲ ਜੀ। ਅਸੀਂ ਪੁਲਿਸ ਵਾਲੇ ਨਾਲ ਹੀ ਮੌਕੇ 'ਤੇ ਗਏ ਤੇ ਬੜੀ ਮਰਨਾਊ ਮੁੱਧੀ ਬੰਨ੍ਹ ਕੇ ਸੁੱਟੀ ਸੀ, ਲੱਤਾਂ ਬਾਹਾਂ ਤਾਂਹ ਕੀਤੀਆਂ ਸੀ ਤੇ ਬਹੁਤ ਮੰਦੀ ਹਾਲਤ ਸੀ। ਉੱਥੇ ਨਾਲ ਪੁਲਿਸ ਸਾਡੇ ਨਾਲ ਗਈ ਆ ਜੀ ਤੇ ਉੱਥੇ ਸਾਰੇ ਲੋਕ ਲਾਗੇ ਖੜੇ ਆ, ਲੋਕੀ ਉੱਥੇ ਸਾਰੇ ਉੱਥੇ ਜੀ। ਤੇ ਉਹ ਜਿਹੜੇ ਜਿੰਨਾ ਮਾਰਿਆ ਉਹ ਲਾਗੇ ਫਿਰ ਵੇਖ ਕੇ ਸਾਨੂੰ ਭੱਜਣ ਡਿਆ ਵੀ ਮੁੜ ਕੇ ਜੀ। ਕੁੱਟਮਾਰ ਅੰਗਰੇਜ਼ ਸਿੰਘ, ਇਹਦੇ ਘਰ ਵਾਲਾ ਜਿਹੜਾ ਪਤੀ ਇਹਦਾ, ਉਹਨੇ ਤੇ ਉਹਦੇ ਹੋਰ ਨਾਲ ਸਾਥੀ ਜਿਹੜੇ ਸ਼ਰਾਬ ਉਹਨਾਂ ਪੀਤੀ, ਸ਼ਰਾਬ ਪੀਣ ਡਏ ਸੀ, ਉਹਨਾਂ ਕੁੱਟਮਾਰ ਬਹੁਤ ਜ਼ਿਆਦਾ ਕੀਤੀ। ਮਾਰਨ ਜੋਗਾ ਛੱਡ ਵੀ ਮਾਰ ਦਿਓ, ਕਹਿੰਦੇ ਸੀ ਮਾਰ ਦਿਓ, ਛੱਡਣਾ ਨਹੀਂ, ਮਾਰ ਦਿਓ ਅੱਜ।
ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪੁਲਿਸ ਨੇ ਉਹਨਾਂ ਦੇ ਸਹੀ ਬਿਆਨ ਨਹੀਂ ਲਿਖੇ ਨੇ।
ਉਹਨੇ ਕੀਤਾ ਜੋ ਪਰਚਾ ਅਸੀਂ ਦਰਜ ਕਰਾਇਆ ਸੀ, ਉਹ ਪਰਚਾ ਉਹਨੇ ਨਹੀਂ ਲਿਖਿਆ ਜੀ, ਉਹ ਵਿੱਚੋਂ ਕੱਟ ਲੈਣਾ ਕੱਟ ਗਿਆ ਜੀ। ਉਹ ਜਿਹੜੇ ਅਸਲੀ ਉਹ ਦੋਸ਼ੀਆਂ ਨੂੰ ਬਚਾ ਗਏ ਵਿੱਚੋਂ। ਹਾਂਜੀ, ਉਹਨਾਂ ਸਿਆਸੀ ਦਬਾਅ ਦੇ ਸਾਨੂੰ ਖਤਰਾ ਵੀ ਸਿਆਸੀ ਦਬਾਅ ਵਾ ਉਹਨਾਂ ਤੇ, ਉਹ ਦਬਾਅ ਸਿਆਸੀ ਦਬਾਅ ਬੰਦੇ ਨੂੰ ਫੜਦੀ ਰਹੀ ਪੁਲਿਸ, ਜਿਹੜੇ ਫੜੇ ਉਹ ਵੀ ਛੱਡਦੇ ਆ ਬੰਦੇ ਜੀ। ਸੰਬੰਧ ਇਹ ਅਕਾਲੀ ਪਾਰਟੀ ਦਾ ਸੰਬੰਧ ਆ ਜੀ, ਅਕਾਲੀ ਦਲ ਦਾ ਹੀ।
ਪੁਲਿਸ ਮੁਤਾਬਕ ਪਤੀ ਪਤਨੀ ਦਾ ਤਲਾਕ ਕੇਸ ਅਦਾਲਤ ਵਿੱਚ ਚੱਲ ਰਿਹਾ ਹੈ। ਪਹਿਲਾਂ ਵੀ ਕਈ ਵਾਰ ਝਗੜਾ ਹੋਇਆ ਹੈ।
ਕੌਰ ਦਾ ਤੇ ਉਹਦੇ ਘਰ ਵਾਲੇ ਦਾ ਕੋਰਟ 'ਚ ਕੇਸ ਚੱਲਦਾ, ਜਿੱਥੋਂ ਉਹਦਾ ਖਰਚਾ ਬੱਝਾ ਹੋਇਆ, ਜੋ ਇਹਨੇ ਪਹਿਲਾਂ ਅਦਾ ਕੀਤਾ ਸੀਗਾ ਕੋਰਟ ਦੇ ਵਿੱਚ ਤੇ ਕੁਝ ਉਹਦਾ ਖਰਚਾ ਰਹਿੰਦਾ। ਜਿਹੜਾ ਉਹਦਾ ਹੈਗਾ, ਉਹ ਕਹਿੰਦੀ ਸੀ ਕਿ ਮੇਰਾ 1.5 ਲੱਖ ਰੁਪਈਆ, ਪਹਿਲਾਂ 1.5 ਲੱਖ ਰੁਪਈਆ ਦਵੇ ਤੇ ਫਿਰ ਝੋਨਾ ਵੱਢੇ, ਕਿਉਂਕਿ ਪੈਲੀ ਦਾ ਮਾਲਕ ਉਹਦਾ ਫਾਦਰ ਆ ਜੰਬਰ ਸਿੰਘ, ਕਰੀਬ 6 ਏਕੜ ਆ। ਇਹ ਉਹਨਾਂ ਨੂੰ ਝੋਨਾ ਨਹੀਂ ਸੀ ਵੱਢਣ ਦਿੰਦੀ। ਕਈ ਵਾਰੀ ਅਸੀਂ ਵੀ ਆਪਾਂ ਕੰਪਲੇਂਟ ਤੇ ਇਹਨਾਂ ਨੇ ਕੰਪਲੇਂਟ ਕੀਤੀ ਸੀਗੀ, ਬੁਲਾਇਆ, ਪਰ ਇਹ ਦੋਵੇਂ ਧਿਰ ਨਹੀਂ ਆਈ। ਇਹਦੇ ਵਿੱਚ ਕਿਸਾਨ ਯੂਨੀਅਨ ਵੀ ਉਹਨਾਂ ਦਾ ਫੈਸਲਾ ਕਰਾਉਂਦੇ ਰਹੇ ਨੇ ਤੇ ਕਿਸੇ ਬੰਨੇ ਸਿਰੇ ਨਹੀਂ ਲੱਗਿਆ। ਆਹ ਜਿਹੜਾ ਹੁਣ ਹੋਇਆ, ਇਹ ਸਾਨੂੰ ਉਹਨੇ ਕੰਪਲੇਂਟ ਦਿੱਤੀ ਸੀਗੀ ਕਿ ਮੈਨੂੰ ਇਹਨਾਂ ਨੇ ਬੰਨ੍ਹਿਆ ਤੇ ਜਿਹੜਾ ਹੈਗਾ ਵਾ ਕੁੱਟਮਾਰ ਕੀਤੀ ਆ। ਉਹਦੇ ਬਿਆਨਾਂ ਦੇ ਆਧਾਰ ਤੇ ਐਸਆਈ ਰਵਿੰਦਰ ਸਿੰਘ ਨੇ ਕੇਸ ਰਜਿਸਟਰ ਕੀਤਾ, ਇਨਵੈਸਟੀਗੇਸ਼ਨ ਜਾਰੀ ਹੈ।
ਤੇ ਸਰ, ਉਹਦੇ ਘਰ ਵਾਲਾ ਕਿਤੇ ਫਰਾਰ ਕਿ ਗ੍ਰਿਫਤਾਰੀ ਹੋ ਗਈ ਉਹਦੀ?
ਇਹ ਫਿਲਹਾਲ ਤਾਂ ਫਰਾਰ ਹੈ।
ਤੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਪਰ ਸਰ, ਜਿਹੜੀ ਵੀਡੀਓ ਵਿੱਚ ਦੇਖਣ ਨੂੰ ਮਿਲਿਆ, ਉਹਦੇ ਹਾਲਾਤ ਇੰਨੇ ਮਾੜੇ ਸੀ, ਉਹਦੇ ਘਰ ਵਾਲੇ ਨੂੰ ਫੜਿਆ, ਕੋਈ ਬਜ਼ੁਰਗ ਵੀ ਨਾਲ ਹੈਗੇ ਸੀ, ਘਰ ਵਾਲਾ ਫੜ ਲਿਆ ਆ, ਪਰ ਪੁਲਿਸ ਉਹਨੂੰ ਕੱਢਣਾ ਚਾਹੁੰਦੀ, ਕਿਉਂ, ਕਾਰਨ ਕੀ ਹੈ ਜੀ?
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਸਾਨੂੰ ਕੋਈ ਜ਼ਰੂਰਤ ਨਹੀਂ, ਜੋ ਉਹਨੇ ਬਿਆਨ ਲਿਖਾਏ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਪੁਲਿਸ ਮਾਮਲੇ 'ਚ ਸਹੀ ਕਾਰਵਾਈ ਦਾ ਦਾਅਵਾ ਕਰ ਰਹੀ ਹੈ।